ਮੇਰੇ ਮਨ, ਮੇਰੇ ਮਨ, ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਕੰਤ, ਸਭ।
ਹਉ ਦੇਖਾ ਦਰਸ਼ਨ ਤੇਰਾ ਰਾਮ। ਆਉ ਸੱਜਣਾ, ਹਉ ਦੇਖਾ ਦਰਸ਼ਨ ਤੇਰਾ ਰਾਮ। ਹਉ ਦੇਖਾ ਦਰਸ਼ਨ ਤੇਰਾ ਰਾਮ। ਹਉ ਦੇਖਾ ਦਰਸ਼ਨ ਤੇਰਾ ਰਾਮ। ਆਉ ਸੱਜਣਾ। ਹਰ
ਆ ਚੱਲਿਆ ਮੈਂ 2 ਮਿੰਟ।
ਆਉ ਸੱਜਣਾ, ਹਉ ਦੇਖਾ ਦਰਸ਼ਨ ਤੇਰਾ ਰਾਮ। ਆਉ ਸੱਜਣਾ, ਹਉ ਦੇਖਾ ਦਰਸ਼ਨ ਤੇਰਾ। ਚਿਤਵਹੁ ਅਨਦਿਨ ਮੀਤ, ਖੋਲ ਕਪਟ ਦੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੁਣ ਯਾਰ ਹਮਾਰੇ ਸੱਜਣ, ਇਕ ਕਰੂੰ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ, ਹਉ ਫਿਰਉ ਖੋਜੰਤੀਆ।
ਪੰਜਾਂ ਪਿਆਰਿਆਂ ਲੰਘਣਾ ਪਿਆਰਿਓ।
ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਕੋਈ ਨਹੀਂ, ਕੋਈ ਨਹੀਂ, ਇਧਰੋਂ ਰਹਿਣ ਦਿਓ।
ਸੱਚੇ ਪਾਤਸ਼ਾਹ, ਜਨਮ ਜਨਮ ਕੀ ਕਟੀਐ, ਸੱਜਣ ਸੱਚਾ ਸ਼ਾਹ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਛੰਤ ਮਹੱਲਾ ਚੌਥਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਸੰਤ ਜਨੋ, ਗੁਣ ਗਾਵਹਿ ਗੋਬਿੰਦ ਕੇਰੇ ਰਾਮ। ਗੁਰਮੁਖ ਮਿਲ ਰਹੀਐ, ਘਰ ਵਾਜਹਿ ਸ਼ਬਦ ਘਨੇਰੇ ਰਾਮ। ਆਵੋ ਸੰਤ ਜਨੋ, ਗੁਣ ਗਾਵਹਿ ਗੋਬਿੰਦ ਕੇਰੇ ਰਾਮ। ਗੁਰਮੁਖ ਮਿਲ ਰਹੀਐ, ਘਰ ਵਾਜਹਿ ਸ਼ਬਦ ਘਨੇਰੇ ਰਾਮ। ਸ਼ਬਦ ਘਨੇਰੇ ਹਰ ਪ੍ਰਭ ਤੇਰੇ, ਤੂੰ ਕਰਤਾ ਸਭ ਥਾਈ। ਅਹਨਿਸ ਜਪੀ ਸਦਾ ਸਾਲਾਹੀ, ਸਾਚ ਸ਼ਬਦ ਲਿਵ ਲਾਈ। ਰੰਗ ਰਾਤਾ, ਰਾਮ ਨਾਮ ਰਿੱਧ ਪੂਜਾ। ਨਾਨਕ ਗੁਰਮੁਖ ਏਕ ਪਛਾ। ਨਾਨਕ ਮਾਇਆ ਮੋਹ ਪਸਾਰਾ, ਆਗੈ ਸਾਥ ਨਾ ਜਾਈ। ਹਉ ਪੁੱਛਉ ਆਪਣਾ ਸਤਿਗੁਰ ਦਾਤਾ, ਕਿਨ ਬਿਧ ਦੁੱਤਰ ਤਰੀਐ ਰਾਮ। ਸਤਿਗੁਰ ਭਾਏ ਚਲੋ, ਜੀਵਤਿਆਂ ਇਵ ਮਰੀਐ ਰਾਮ। ਜੀਵਤਿਆਂ ਮਰੀਐ ਭਉਜਲ ਤਰੀਐ, ਗੁਰਮੁਖ ਨਾਮ ਸਮਾਵੈ। ਪੂਰਾ ਪੁਰਖ ਪਾਇਆ ਵਡਭਾਗੀ, ਸਚ ਨਾਮ ਲਿਵ ਲਾਵੈ। ਮਤ ਪ੍ਰਗਾਸ ਭਈ ਮਨ ਮਾਨਿਆ, ਰਾਮ ਨਾਮ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਮਤ ਪ੍ਰਗਾਸ ਭਈ ਮਨ ਮਾਨਿਆ, ਰਾਮ ਨਾਮ ਲਿਵ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਰਾਮ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਰਵਿੰਦਰ ਸਿੰਘ ਜੀ ਇੱਕ ਸ਼ਬਦ ਦੀ ਹਾਜ਼ਰੀ ਲਵਾ ਕੇ।
ਜਿਤ ਪ੍ਰਭ ਮੇਲਾ, ਜਿਤ ਪ੍ਰਭ ਮੇਲਾ। ਲੱਖ ਭਗਤ ਜਾ ਕੋ ਆਰਾਧੈ, ਲੱਖ ਤਪੀਸਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ, ਜੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਵੇਂ ਸਥਾਨ ਇੱਥੇ ਬਣੇ ਆ ਔਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਅੱਜ ਨਵੇਂ ਸਥਾਨਾਂ ਵਿੱਚ ਕੀਤਾ ਜਾ ਰਿਹਾ। ਔਰ ਇਸ ਖੁਸ਼ੀ ਦੇ ਵਿੱਚ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਔਰ ਉਹਨਾਂ ਦੀ ਸਾਰੀ ਕਮੇਟੀ, ਉਹਨਾਂ ਵੱਲੋਂ ਇੱਥੇ ਬੜੇ ਪਿਆਰ ਦੇ ਨਾਲ ਲੰਗਰ ਲਾਇਆ। ਹੋਰ ਵੀ ਸੰਸਥਾਵਾਂ ਨੇ ਲੰਗਰ ਲਾਇਆ ਤੇ ਦੇਸੀ ਘਿਓ ਦੀਆਂ ਜਲੇਬੀਆਂ ਦਾ ਲੰਗਰ ਚੱਲ ਰਿਹਾ। ਅਸੀਂ ਇਹਨਾਂ ਦਾ ਵੀ ਬੜਾ ਸ਼ੁਕਰੀਆ ਕਰਦੇ ਹਾਂ ਕਿ ਇਹਨਾਂ ਨੇ ਅੱਜ ਗੁਰੂ ਮਹਾਰਾਜ ਦੇ ਸਥਾਨਾਂ ਦੇ ਉਦਘਾਟਨ ਮੌਕੇ, ਉਹਨਾਂ ਦੇ ਪ੍ਰਕਾਸ਼ ਆਪਣੇ ਨਿੱਜ ਸਥਾਨਾਂ ਦੇ ਉੱਤੇ ਜੋ ਨਵੇਂ ਬਣੇ ਨੇ, ਉਸ ਕਰਨ ਮੌਕੇ ਜੋ ਉਦਘਾਟਨੀ ਸਮਾਰੋਹ ਚੱਲ ਰਿਹਾ, ਸਮੁੱਚੀ ਸਿੱਖ ਕੌਮ ਨੂੰ ਇਹਦੀਆਂ ਵਧਾਈਆਂ ਦਿੰਦੇ ਹੋਏ ਅਸੀਂ ਇਸ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਇਸ ਖੁਸ਼ੀ ਦੇ ਵਿੱਚ ਆਪਣਾ ਜਿਹੜਾ ਦਸਵੰਧ ਆ ਉਹ ਪਾਇਆ। ਔਰ ਇਲਾਕੇ ਦੀ ਸੰਗਤ ਅੱਗੇ ਵੀ ਇਹ ਸਾਰਿਆਂ ਅੱਗੇ ਬੇਨਤੀ ਕਰਾਂਗੇ ਕਿ ਇਹ ਸਥਾਨ ਸਾਡੇ ਇਲਾਕੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਬੜਾ ਹੀ ਸਤਿਕਾਰਯੋਗ ਸਥਾਨ ਆ। ਸਮੂਹ ਸੰਗਤਾਂ ਇੱਥੋਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਆਪਣੀਆਂ ਦਾਤਾਂ ਲੈਂਦੀਆਂ ਨੇ ਔਰ ਸਿੱਖੀ ਦਾ ਪ੍ਰਚਾਰ ਇੱਥੋਂ ਹੁੰਦਾ ਹੈ। ਅਸੀਂ ਵੀ ਅੱਜ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਆਏ ਹਾਂ ਕਿ ਸਾਨੂੰ ਵੀ ਮਹਾਰਾਜ ਜੀ ਸੁਮੱਤ ਬਖਸ਼ੋ, ਗੁਰਸਿੱਖੀ ਦੀ ਸੇਵਾ ਨਿਮਾਣੇ ਬਣ ਕੇ ਕਰ ਸਕੀਏ। ਔਰ ਜੋ ਵੀ ਅੱਜ ਅਸੀਂ ਇੱਥੇ ਵੇਖ ਰਹੇ ਹਾਂ ਕਿ ਸੰਗਤਾਂ ਦਾ ਹੜ੍ਹ ਆਇਆ, ਐਡਾ ਵੱਡਾ ਇਕੱਠ ਸ਼ਾਇਦ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਕਦੀ ਨਹੀਂ ਹੋਇਆ। ਅਸੀਂ ਵਡਭਾਗੇ ਹਾਂ ਜੋ ਅਸੀਂ ਸੰਗਤ ਦੀ ਚਰਨ ਧੂੜ ਜਿਹੜੀ ਇੱਥੋਂ ਪ੍ਰਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।